ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ, ਲੈ ਕੇ ਹਾਜ਼ਰ ਹੋਏ ਹਾਂ ਪ੍ਰੋਗਰਾਮ ਦਾ ਨਿਊਜ਼ ਪੁਆਇੰਟ, ਜਿਸ ਦੇ ਵਿੱਚ ਚਰਚਾ ਕਰਾਂਗੇ ਕੁਝ ਅਹਿਮ ਤੇ ਭਖਦੇ ਹੋਏ ਮਸਲਿਆਂ ਦੇ ਉੱਤੇ। ਸੋ ਇਸ ਵੇਲੇ ਸਭ ਤੋਂ ਵੱਡਾ ਮਸਲਾ ਜਿਹੜਾ ਹੈ ਪੰਜਾਬ ਦੀ ਸਿਆਸਤ ਜਾਂ ਰਾਸ਼ਟਰ ਦੀ ਸਿਆਸਤ ਦੇ ਵਿੱਚ ਬਣਿਆ ਹੋਇਆ, ਉਹ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਨੂੰ ਲੈ ਕੇ ਜ਼ਰੂਰ ਬਣਿਆ ਹੋਇਆ। ਸੁਰਖੀਆਂ ਚੱਲਦੀਆਂ ਨੇ, ਨਿੱਤ ਹੀ ਪਟੀਸ਼ਨਾਂ ਪਾਉਂਦੇ ਨਜ਼ਰ ਆਉਂਦੇ ਨੇ। ਇਸ ਮੁੱਦੇ ਦੇ ਉੱਤੇ ਮੇਰੇ ਨਾਲ ਗੱਲਬਾਤ ਕਰਨ ਲਈ ਜੁੜੇ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ। ਵਿਵੇਕ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ ਗਗਨ ਤੇ Sky News Punjab ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਿਵੇਕ, ਸ਼ੁਰੂਆਤ ਕਰਦੇ ਹਾਂ ਇੱਕ ਅਹਿਮ ਮੁੱਦੇ ਤੋਂ। ਈਡੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਹੋਣਾ ਨੂੰ, ਜਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ, ਇੱਕ ਨਵਾਂ ਸ਼ਿਕੰਜਾ ਜਿਹੜਾ ਆ ਉਹ ਕੱਸਣ ਦੀ ਤਿਆਰੀ ਕੀਤੀ ਜਾ ਰਹੀ ਹੈ। ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਜਾਂ ਕੇਜਰੀਵਾਲ ਹੋਣਾ ਦੀ ਜਿਹੜੀ ਇਹ ਜਾਇਦਾਦ ਆ ਕੁਝ ਉਹ ਅਟੈਚ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਈਡੀ ਦੇ ਵੱਲੋਂ। ਕੋਈ ਨਿਸ਼ਾਨੇ ਇਦਾਂ ਦੇ ਸਾਧੇ ਗਏ ਨੇ, ਕੁਝ ਇਦਾਂ ਦੀ ਰਣਨੀਤੀ ਤੈਅ ਕੀਤੀ ਗਈ ਹੈ। ਕੀ ਜਾਣਕਾਰੀ ਹੈ ਤੁਹਾਡੀ ਇਸ ਦੇ ਬਾਰੇ?
ਜੀ ਗਗਨ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਈਡੀ ਇਸ ਵੇਲੇ ਨਵਾਂ ਕੋਈ ਮੋੜ ਅਖਤਿਆਰ ਕਰ ਸਕਦੀ ਹੈ, ਬਿਲਕੁਲ ਤੁਹਾਡੀ ਗੱਲ ਬਹੁਤ ਜਾਇਜ਼ ਹੈ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਤਾਂ ਪਹਿਲਾਂ ਤੋਂ ਈਡੀ ਤੇ ਇਲਜ਼ਾਮ ਲੱਗਦੇ ਨੇ ਕਿ ਈਡੀ ਕਾਰਵਾਈ ਸ਼ੁਰੂ ਕਰ ਲੈਂਦੀ ਹੈ ਪਰ ਨੇਪਰੇ ਕਿਸੇ ਨੂੰ ਨਹੀਂ ਚੜ੍ਹਦੀ, ਕਿਉਂਕਿ ਈਡੀ ਦੇ ਨਾਲ ਜਾਂ ਫਿਰ ਸੀਬੀਆਈ ਦੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਸਰਕਾਰੀ ਏਜੰਸੀ ਜਾਂ ਫਿਰ ਇੱਕ ਸਿਆਸੀ ਪਾਰਟੀ ਦਾ ਠੱਪਾ ਜੁੜ ਜਾਂਦਾ ਹੈ।
ਹੂੰ ਹੂੰ ਹੂੰ
ਪਰ ਇਸ ਵਾਰੀ ਜੇਕਰ ਆਪਾਂ ਪੂਰਾ ਸਿਨੈਰੀਓ ਦੇਖੀਏ ਤਾਂ ਜਿਸ ਤਰੀਕੇ ਦੀ ਕਾਰਵਾਈ ਉਹ ਆਮ ਆਦਮੀ ਪਾਰਟੀ ਦੇ ਉੱਤੇ ਹੋਈ ਹੈ, ਕਥਿਤ ਸ਼ਰਾਬ ਘੋਟਾਲੇ ਦੇ ਉੱਤੇ ਹੋਈ ਹੈ, ਅਰਵਿੰਦ ਕੇਜਰੀਵਾਲ ਦੇ ਉੱਤੇ ਹੋਈ ਹੈ, ਤਾਂ ਫਿਰ ਇਸ ਵਾਰੀ ਹੱਥ ਜਿਹੜਾ ਆ ਉਹ ਬਹੁਤ ਸੋਚ ਸਮਝ ਕੇ ਤੇ ਬੜੀ ਪਲੈਨਿੰਗ ਦੇ ਨਾਲ ਪਾਇਆ ਗਿਆ ਆ, ਤੇ ਕਿਸ ਪਾਸੇ ਕੀ ਚੀਜ਼ ਅੱਗੇ ਰੱਖਣੀ ਹੈ ਉਹ ਈਡੀ ਨੇ ਬਖੂਬੀ ਇੱਕ ਕਹਿ ਸਕਦੇ ਹਾਂ ਕਿ ਮਾਸਟਰ ਪਲਾਨ ਜਿਹੜਾ ਹੈ ਉਹ ਤਿਆਰ ਕੀਤਾ ਹੋਇਆ।
ਹੂੰ ਜੀ
ਤੁਸੀਂ ਇਹ ਦੇਖੋ ਕਿ ਇੱਕ ਵਾਰ ਨੌ ਸੰਮਣ ਭੇਜ ਕੇ ਇੱਕ ਪਰਸੈਪਸ਼ਨ ਤਾਂ ਬਣਾ ਲਈ, ਇੱਕ ਸਭ ਤੋਂ ਬੜਾ ਦਾਅ ਜਿਹੜਾ ਈਡੀ ਨੇ ਉਹ ਜ਼ਰੂਰ ਖੇਡਤਾ, ਜਦ ਕਿ ਤੁਹਾਨੂੰ ਵੀ ਪਤਾ ਕਿ ਅੱਜ ਤੱਕ ਭਾਰਤ ਦੇ ਇਤਿਹਾਸ ਦੇ ਵਿੱਚ ਨੌ ਸੰਮਣ ਕਿਸੇ ਨੂੰ ਗਏ ਹੀ ਨਹੀਂ।
ਹੂੰ ਬਿਲਕੁਲ ਬਿਲਕੁਲ।
ਦੋ ਤੋਂ ਬਾਅਦ ਤੀਸਰਾ ਵੀ ਉਹ ਬਾਇਆ ਅਦਾਲਤ ਤੋਂ ਸਿੱਧਾ ਚੱਕ ਕੇ ਲੈ ਕੇ ਆਉਂਦੇ ਨੇ, ਤੀਸਰਾ ਸੰਮਣ ਵੀ ਨਹੀਂ ਭੇਜਦੇ, ਕੋਰਟ ਤੋਂ ਜਾ ਕੇ ਕਹਿੰਦੇ ਅਸੀਂ ਚੱਕ ਲਈਏ, ਹਾਂ ਗ੍ਰੈਡ ਜ਼ਮਾਨਤੀ ਵਾਰੰਟ ਕਰ ਲੈਂਦੇ ਕਿ ਅਸੀਂ ਚੱਕਣ ਚੱਲੇ ਆ ਭਾਈ, ਤੇ ਦੇਖ ਲਿਓ ਅਸੀਂ ਦੋ ਵਾਰ ਬੁਲਾਇਆ ਆਇਆ ਨਹੀਂ।
ਹੂੰ ਨਹੀਂ ਜਾਂਦਾ, ਬਿਲਕੁਲ। ਗੈਰ ਜ਼ਮਾਨਤੀ ਵਾਰੰਟ ਹੁੰਦਾ ਬਿਲਕੁਲ। ਹੂੰ
ਨੌ ਸੰਮਣ ਉਹ ਵੀ ਇੱਕ ਉਹਨਾਂ ਨੇ ਪਰਸੈਪਸ਼ਨ ਬਣਾਤੀ ਕਿ ਨੌ ਸੰਮਣ ਭੇਜੇ ਗਏ ਨੇ, ਉਹ ਪੇਸ਼ ਕਿਉਂ ਨਹੀਂ ਹੋਏ?
ਹੂੰ
ਜੇਕਰ ਉਹ ਸੱਚੇ ਨੇ ਤਾਂ ਉਹ ਕਾਰਵਾਈ ਤੋਂ ਭੱਜ ਕਿਉਂ ਰਹੇ ਸੀਗੇ?
ਹੂੰ ਹੂੰ ਬਿਲਕੁਲ ਬਿਲਕੁਲ।
ਇਹੀ ਸਵਾਲ ਅਸੀਂ ਪੁੱਛਦੇ ਹਾਂ ਕਿ ਜੇ ਸੱਚੇ ਸੀ ਤਾਂ ਭੱਜ ਕਿਉਂ ਰਹੇ ਹੋ? ਪਰ ਇੱਕ ਪਰਸੈਪਸ਼ਨ ਬਿਲਡ ਜਿਹੜੀ ਉਹ ਹੋ ਗਈ ਹੈ। ਤੇ ਜੋ ਈਡੀ ਇਸ ਵੇਲੇ ਸਬੂਤ ਜਾਂ ਫਿਰ ਗ੍ਰਿਫਤਾਰੀ, ਤੁਸੀਂ ਇਹ ਦੇਖੋ ਕਿ ਬੇਸ਼ੱਕ ਇਹ ਵੱਡੇ ਪੰਜਵੇਂ ਲੀਡਰ ਦੀ ਗ੍ਰਿਫਤਾਰੀ ਹੈ, ਪਰ ਟੋਟਲ ਇਹ ਇਸ ਮਾਮਲੇ ਦੇ ਵਿੱਚ ਇੱਕੀ ਤੋਂ ਵੱਧ ਗ੍ਰਿਫਤਾਰੀਆਂ ਜਿਹੜੀਆਂ ਨੇ ਹੋ ਚੁੱਕੀਆਂ ਨੇ।
ਹੂੰ ਹੂੰ ਜੀ
ਇੱਕ ਛੁੱਟ ਕੇ ਹਜੇ ਸਿਰਫ ਇੱਕੋ ਹੀ ਬੰਦਾ ਆ, ਸੰਜੇ ਸਿੰਘ ਹੋਰੀ, ਠੀਕ ਹੈ, ਤੇ ਜਿਹੜਾ ਜਿਹਦੇ ਨਾਮ ਦੇ ਨਾਲ ਸਾਰਾ ਜੋੜਿਆ ਜਾ ਰਿਹਾ, ਵਿਜੇ ਦੇ ਨਾਮ ਦੇ ਨਾਲ, ਹਨਾ, ਉਹ ਉਹਦੇ ਬਿਆਨਾਂ ਦੇ ਆਧਾਰ ਦੇ ਉੱਤੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਉੱਤੇ ਕਾਰਵਾਈ ਹੋਈ ਹੈ।
ਹੂੰ ਸੰਜੇ ਸਿੰਘ ਹੋਣੀ, ਬਿਲਕੁਲ। ਹੂੰ ਹੂੰ
ਸੋ ਅਰਵਿੰਦ ਕੇਜਰੀਵਾਲ ਹੋਰਾਂ ਦੇ ਉੱਤੇ ਜਿਹੜਾ ਕਥਿਤ ਸ਼ਰਾਬ ਘੋਟਾਲੇ ਦਾ ਗੱਲ ਚੱਲ ਰਹੀ ਹੈ, ਤਾਂ ਆਮ ਆਦਮੀ ਪਾਰਟੀ ਜਿੱਥੇ ਇੱਕ ਪਾਸੇ ਈਡੀ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਪਾ ਰਹੀ ਅਦਾਲਤਾਂ ਦੇ ਵਿੱਚ, ਤਾਂ ਉੱਥੇ ਦੂਸਰੇ ਪਾਸੇ ਇੱਕ ਗੱਲ ਦਾ ਇਹ ਪ੍ਰਚਾਰ ਕਰ ਰਹੀ ਹੈ ਕਿ ਜੇਕਰ ਈਡੀ ਸਾਡੇ ਤੇ ਇੰਨੇ ਰਿਸ਼ਵਤ ਦਾ ਇਲਜ਼ਾਮ ਲਗਾ ਰਹੀ ਹੈ ਤਾਂ ਫਿਰ ਪੈਸਾ ਰਿਕਵਰ ਕਿਉਂ ਨਹੀਂ ਹੋ ਰਿਹਾ?
ਹੂੰ
ਇਹੀ ਦਲੀਲ ਅਰਵਿੰਦ ਕੇਜਰੀਵਾਲ ਦੇ ਵਕੀਲ ਦੇ ਵੱਲੋਂ ਜਿਹੜਾ ਆ ਬੀਜੇ ਸਿੰਘਵੀ, ਉਹਨਾਂ ਦੇ ਮਨ ਮਾਫ ਕਰਨਾ ਅਭਿਸ਼ੇਕ ਮਨੂ ਸਿੰਘਵੀ ਦੇ ਵੱਲੋਂ ਦਿੱਤਾ ਗਿਆ।
ਅਭਿਸ਼ੇਕ ਮਨੂ ਸਿੰਘਵੀ।
ਤਾਂ ਉੱਥੇ ਈਡੀ ਨੇ ਕਿਹਾ ਕਿ ਦੇਖੋ, ਰਿਸ਼ਵਤ ਤਾਂ ਲਈ ਹੈ, ਪੈਸਾ ਰਿਕਵਰ ਹੋਵੇ ਨਾ ਹੋਵੇ, ਤੁਸੀਂ ਪੈਸਾ ਆਂਦੇ ਹੀ ਗੋਆ ਪ੍ਰਚਾਰ ਦੇ ਵਿੱਚ ਲਾਤਾ, ਅਸੀਂ ਤੁਹਾਡੀ ਜਾਇਦਾਦ ਵਿੱਚ ਅਟੈਚ ਕਰ ਰਹੇ ਹਾਂ ਕਿ ਇੰਨੇ ਲੱਖ ਦੇ ਪਰਦੇ ਲੱਗ ਗਏ, ਇੰਨੇ ਲੱਖ ਦਾ ਸੀਸ ਮਹਿਲ ਬਣ ਗਿਆ, ਇੰਨੇ ਕਰੋੜ ਦਾ ਤੁਸੀਂ ਉਹ ਲਵਾਤਾ, ਆਟੋਮੈਟਿਕ ਦਰਵਾਜ਼ੇ ਲਾਤੇ। ਕਹਿੰਦੇ ਇਹ ਸਾਰਾ ਪੈਸਾ ਫਿਰ ਕਿੱਥੋਂ ਆਇਆ?
ਹੂੰ
ਕਿਉਂਕਿ ਇੱਕ ਮੁੱਖ ਮੰਤਰੀ ਦੀ ਤਨਖਾਹ ਢਾਈ ਤਿੰਨ ਲੱਖ ਤੋਂ ਉੱਤੇ ਨਹੀਂ ਹੁੰਦੀ, ਠੀਕ ਹੈ।
ਬਿਲਕੁਲ ਬਿਲਕੁਲ।
ਤੇ ਇਹ ਸਾਰੀਆਂ ਚੀਜ਼ਾਂ ਅਟੈਚ ਕਰ ਸਕਦੀ ਹੈ ਤੇ ਜੇਕਰ ਲੋੜ ਪਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਜਾਇਦਾਦਾਂ ਜਿਹੜੀਆਂ ਉਹ ਕੁਰਕ ਹੁੰਦੀਆਂ ਵੀ ਦੇਖਣਗੀਆਂ।
ਹੂੰ
ਤੇ ਬੇਸ਼ੱਕ ਹੁਣ ਆਮ ਆਦਮੀ ਪਾਰਟੀ ਕੋਲ ਕੋਈ ਅੱਗੇ ਆਉਣ ਵਾਲਾ ਰਾਹ ਬਚਿਆ ਨਹੀਂ। ਤੇ ਤੁਸੀਂ ਇਹ ਦੇਖੋ ਕਿ ਹੁਣ ਆਮ ਆਦਮੀ ਪਾਰਟੀ ਦੇ ਲਈ ਮੁਸ਼ਕਿਲਾਂ ਇਸ ਕਦਰ ਵੱਧ ਗਈਆਂ ਨੇ ਕਿ ਬੀਜੇ ਨਾਮ ਦੇ ਬੰਦੇ ਦੇ ਉੱਤੋਂ, ਜਿਹੜਾ ਕਿ ਇੱਕ ਡੀਲਰ ਦਾ ਕੰਮ ਕਰਦਾ ਸੀਗਾ, ਆਪਾਂ ਕਹਿ ਦਈਏ ਕਿ ਇੱਕ ਸਾਊਥ ਬਲਾਕ ਵਾਲਿਆਂ ਦੀ ਜਿਹੜੀਆਂ ਸਰਕਾਰ ਦੇ ਨਾਲ ਮੀਟਿੰਗਾਂ ਕਰਾਉਂਦਾ ਸੀ, ਡੀਲ ਕਰਾਉਂਦਾ ਸੀਗਾ, ਜਾਂ ਫਿਰ ਪੂਰੀ ਇੱਕ ਮੈਨੇਜਮੈਂਟ ਤਿਆਰ ਕਰਦਾ ਹੁੰਦਾ ਸੀਗਾ ਕਿ ਕਿਵੇਂ ਆਰਗੇਨਾਈਜੇਸ਼ਨ ਦੇ ਤੌਰ ਦੇ ਉੱਤੇ ਕੰਮ ਕਰਦਾ ਸੀਗਾ।
ਇੱਕ ਆਰਗੇਨਾਈਜ਼ਰ ਦੇ ਤੌਰ ਤੇ ਕੰਮ।
ਹਾਲਾਂਕਿ ਮੁਲਜ਼ਮ ਨੰਬਰ ਪੰਜਵਾਂ ਸੀਗਾ ਉਹ ਤੇ ਗ੍ਰਿਫਤਾਰੀ ਨੰਬਰ ਪਹਿਲੀ ਸੀਗੀ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਕੜੀਆਂ ਦਰ ਕੜੀਆਂ ਚੱਲੀਆਂ ਨੇ ਤੇ ਉਹਦੇ ਬਿਆਨਾਂ ਦੇ ਆਧਾਰ ਦੇ ਉੱਤੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਜਿਹੜਾ ਚੁੱਕਿਆ ਗਿਆ ਸੀਗਾ।
ਹੂੰ
ਤੁਸੀਂ ਇਹ ਦੇਖੋ ਕਿ ਅਰਵਿੰਦ ਕੇਜਰੀਵਾਲ ਹੋਰਾਂ ਦੇ ਜਦੋਂ ਹੁਣ ਪੇਸ਼ੀ ਹੋਈ ਸੀ ਲਾਸਟ, ਤਾਂ ਉਦੋਂ ਈਡੀ ਨੇ ਇੱਕ ਗੱਲ ਕਹੀ ਸੀ ਕਿ ਜਿਹੜਾ ਉਹ ਬੀਜੇ ਨਾਇਰ ਹੈ ਉਹ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਨਹੀਂ ਰਿਪੋਰਟ ਕਰਦਾ ਸੀਗਾ। ਅਰਵਿੰਦ ਕੇਜਰੀਵਾਲ ਹੋਰਾਂ ਦਾ ਕਹਿਣਾ ਹੈ ਕਿ ਉਹ ਮੈਨੂੰ ਰਿਪੋਰਟ ਨਹੀਂ ਕਰਦਾ ਸੀ, ਉਹ ਆਤਿਸ਼ੀ ਤੇ ਸੌਰਭ ਭਾਰਦਵਾਜ ਨੂੰ ਰਿਪੋਰਟ ਕਰਦਾ ਸੀ।
ਹੂੰ ਜੀ ਜੀ ਬਿਲਕੁਲ।
ਹੁਣ ਆਤਿਸ਼ੀ ਤੇ ਸੌਰਭ ਭਾਰਦਵਾਜ ਕੌਣ ਹੈ? ਆਤਿਸ਼ੀ ਜਿਹਦਾ ਨਾਮ ਚੱਲਿਆ ਸੀ ਮੁੱਖ ਮੰਤਰੀ ਦੇ ਲਈ, ਆਤਿਸ਼ੀ ਜਿਹੜਾ ਅਰਵਿੰਦ ਕੇਜਰੀਵਾਲ ਦੇ ਸੁਨੇਹੇ ਭੇਜਦੀ ਹੈ, ਆਤਿਸ਼ੀ ਉਹ ਹੈ ਜਿਹਨੂੰ ਸਭ ਤੋਂ ਪਹਿਲਾਂ ਸੁਨੇਹਾ ਜੇਲ੍ਹ ਦੇ ਵਿੱਚੋਂ ਅਰਵਿੰਦ ਕੇਜਰੀਵਾਲ ਦਾ ਗਿਆ ਸੀ।
ਹੂੰ
ਆਤਿਸ਼ੀ ਨੇ ਆ ਕੇ ਦੱਸਿਆ ਸੀਗਾ ਕਿ ਆਹ ਸੁਨੇਹਾ ਅਰਵਿੰਦ ਕੇਜਰੀਵਾਲ ਹੋਰਾਂ ਨੇ ਭੇਜਿਆ ਪਾਣੀ ਦੀ ਸਪਲਾਈ ਨੂੰ ਲੈ ਕੇ, ਜਿਹੜਾ ਜਲ ਬੋਰਡ ਨੂੰ ਲਿਖਿਆ ਗਿਆ। ਸੌਰਭ ਭਾਰਦਵਾਜ ਕੌਣ ਨੇ? ਸੌਰਭ ਭਾਰਦਵਾਜ ਦਾ ਵੀ ਨਾਮ ਚੱਲਿਆ ਸੀਗਾ ਕਿ ਜਿਹੜਾ ਅਰਵਿੰਦ ਕੇਜਰੀਵਾਲ ਦੀਆਂ ਜ਼ਿੰਮੇਵਾਰੀਆਂ ਸਾਂਭਣਗੀਆਂ ਪਾਰਟੀ ਦੇ, ਇਹ ਸਾਂਭਣਗੇ। ਤੇ ਸੌਰਭ ਭਾਰਦਵਾਜ ਕੌਣ ਨੇ? ਜਿਨ੍ਹਾਂ ਨੇ ਦੂਸਰੀ ਜਦੋਂ ਹੁਕਮ ਆਏ ਸੀਗੇ ਜੇਲ੍ਹ ਦੇ ਵਿੱਚੋਂ ਅਰਵਿੰਦ ਕੇਜਰੀਵਾਲ ਦੇ, ਉਹ ਪੜ੍ਹ ਕੇ ਸੁਣਾਏ ਸੀ ਕਿ ਸਿਹਤ ਸਹੂਲਤਾਂ ਲਈ ਆਹ ਹੁਕਮ ਆਏ ਨੇ ਅਰਵਿੰਦ ਕੇਜਰੀਵਾਲ ਹੋਰਾਂ ਦੇ, ਵੱਡੇ ਆਗੂ ਨੇ।
ਹੂੰ
ਪਰ ਇੱਕ ਕਾਨੂੰਨੀ ਪੱਖ ਇਸ ਚੀਜ਼ ਦਾ ਹੁੰਦਾ ਕਿ ਤੁਸੀਂ ਮੁਜਰਮ ਹੋ, ਤੁਸੀਂ ਈਡੀ ਨੂੰ, ਪੁਲਿਸ ਨੂੰ ਕੋਈ ਬਿਆਨ ਦਿੱਤਾ ਹੈ, ਜੇ ਉਹ ਪੁਲਿਸ ਬਿਆਨ ਤੁਹਾਡੇ ਅਦਾਲਤ 'ਚ ਜਾਂਦੇ ਨੇ ਤਾਂ ਤੁਸੀਂ ਅਦਾਲਤ ਦੇ ਪੁਲਿਸ ਨੂੰ ਦਿੱਤੀ ਸਟੇਟਮੈਂਟ ਅਦਾਲਤ 'ਚ ਵੈਲਿਡ ਨਹੀਂ ਹੁੰਦੀ।
ਹੂੰ
ਜੇਕਰ ਤੁਸੀਂ ਮੁੱਕਰ ਗਏ ਤਾਂ ਅਦਾਲਤ ਉਹਨੂੰ ਮੁੱਕਰਿਆ ਹੀ ਸਮਝੇਗੀ, ਕਿਉਂਕਿ ਕਈ ਵਾਰ ਇਹ ਵੀ ਹੁੰਦਾ ਨਾ ਕਿ ਡੰਡੇ ਦੇ ਜ਼ੋਰ ਤੇ ਪੁਲਿਸ ਬਿਆਨ ਦਵਾ ਲੈਂਦੀ ਹੈ, ਤੇ ਇਸ ਕਰਕੇ ਫਿਰ ਉਹ ਅੰਦਰ ਮੰਨੇ ਨਹੀਂ ਜਾਂਦੇ ਜੇਕਰ ਸਾਹਮਣੇ ਵਾਲੀ ਪਾਰਟੀ ਖੰਡਿਤ ਕਰ ਦੇਵੇ।
ਹੂੰ ਹੂੰ ਬਿਲਕੁਲ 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 ਬਿਲਕੁਲ। ਹੂੰ ਹੂੰ
ਪਰ ਉੱਥੇ ਹੈਰਾਨੀ ਵਾਲੀ ਗੱਲ ਹੈ ਕਿ ਜੇਕਰ ਉਹਨਾਂ ਨੇ ਹਾਮੀ ਨਹੀਂ ਭਰੀ ਤਾਂ ਉਹਨਾਂ ਨੇ ਮਨਾ ਵੀ ਨਹੀਂ ਕੀਤਾ ਅਰਵਿੰਦ ਕੇਜਰੀਵਾਲ ਹੋਰਾਂ ਨੇ।
ਜੀ ਜੀ
ਤੇ ਫਿਰ ਜੇਕਰ ਈਡੀ ਬੀਜੇ ਦੇ ਬੀਜੇ ਨਾਇਰ ਦੇ ਬਿਆਨਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਨੂੰ ਚੱਕ ਸਕਦੀ ਤਾਂ ਅਰਵਿੰਦ ਕੇਜਰੀਵਾਲ ਦੇ ਬਿਆਨਾਂ ਦੇ ਉੱਤੇ ਦੋ ਜਣਿਆਂ ਦੇ ਨਾਮ ਲਏ, ਉਹਨਾਂ ਨੂੰ ਕਿਉਂ ਨਹੀਂ ਚੱਕੇਗੀ?
ਬਿਲਕੁਲ।
ਸੋ ਇਸ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਹਜੇ ਗ੍ਰਿਫਤਾਰੀਆਂ ਦੀ ਲਿਸਟ ਆ ਹੋਰ ਲੰਬੀ ਹੋ ਸਕਦੀ ਹੈ।
ਹੂੰ
ਤੇ ਜੇਕਰ ਗ੍ਰਿਫਤਾਰੀਆਂ ਦੀ ਲਿਸਟ ਤੁਸੀਂ ਇਹ ਦੇਖ ਲਓ ਕਿ ਜਿਹੜਾ ਜਿਹੜਾ ਹੁਣ ਉਧਰ ਨੂੰ ਜਾਣ ਲੱਗ ਗਿਆ, ਤੇ ਇਹ ਸਮਝ ਲਿਓ ਹੁਣ ਦਿੱਲੀ ਵਾਲੇ ਖਾਸ ਕਰਕੇ ਕਿ ਉਹ ਫਿਰ ਇੱਧਰਲੇ ਪਾਸੇ ਹੀ ਹੈ। ਤੇ ਈਡੀ ਦਾ ਹੁਣ ਜਿਹੜਾ ਪੈਰ ਹੈ ਉਹ ਕਿਸੇ ਵੀ ਸਮੇਂ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ 'ਚ ਪੈ ਸਕਦਾ।
ਜੀ।
ਇਹ ਨਾ ਸੋਚੋ ਚੋਣਾਂ ਤੋਂ ਪਹਿਲਾਂ ਸਿਰਫ ਅਰਵਿੰਦ ਕੇਜਰੀਵਾਲ ਅੰਦਰ ਗਏ ਨੇ ਜਾਂ ਚੋਣਾਂ ਤੋਂ ਪਹਿਲਾਂ ਜ਼ਮੀਨ ਕੁਰਕ ਹੋ ਸਕਦੀ ਹੈ। ਚੋਣਾਂ ਤੋਂ ਪਹਿਲਾਂ ਪੰਜਾਬ 'ਚ ਵੀ ਵੱਡਾ ਧਮਾਕਾ ਜਿਹੜਾ ਹੋ ਸਕਦਾ।
ਹੂੰ
ਪੰਜਾਬ ਦੇ ਬਹੁਤ ਸਾਰੇ ਅਧਿਕਾਰੀ ਜਿਹੜਾ ਨੇ ਉਹ ਬਾਰ-ਬਾਰ ਹਾਜ਼ਰੀਆਂ ਭਰ ਰਹੇ ਨੇ ਈਡੀ ਦੇ ਕੋਲ, ਤੇ ਆਉਣ ਵਾਲੇ ਹਜੇ ਦੋ ਮਹੀਨੇ ਪਏ ਨੇ ਚੋਣਾਂ 'ਚ।
ਬਿਲਕੁਲ। ਜੀ ਬਿਲਕੁਲ ਬਿਲਕੁਲ, ਬਹੁਤ ਟਾਈਮ ਹੈ, ਬਹੁਤ ਜ਼ਿਆਦਾ ਟਾਈਮ ਹੈ।
ਅੱਜ ਅੱਜ ਛੇ ਅੱਜ ਛੇ ਅਪ੍ਰੈਲ ਹੋਈ ਹੈ, ਹਜੇ ਮਈ ਪਿਆ ਹੈ ਤੇ ਜੂਨ ਦੀਆਂ ਚਾਰ ਦਿਨ ਪਏ ਨੇ, ਠੀਕ ਹੈ, ਮਈ ਵੀ ਹਜੇ ਪੂਰਾ ਪਿਆ ਹੈ, ਚਾਰ ਛੇ ਛੇ ਦਿਨ ਹੋਏ ਨੇ, ਅਪ੍ਰੈਲ ਦੀ ਸਟਾਰਟਿੰਗ ਹੈ, ਮਈ ਪੂਰਾ ਪਿਆ, ਅਪ੍ਰੈਲ ਦਾ ਹਜੇ ਸਟਾਰਟਿੰਗ ਹੈ, ਤੇ ਕੁੱਲ ਮਿਲਾ ਕੇ ਜੇਕਰ ਆਪਾਂ ਇੱਕ ਕੱਢ ਦਈਏ ਤਾਂ ਪੌਣੇ ਕੁ ਦੋ ਮਹੀਨੇ ਪਏ ਨੇ।
ਜੀ ਜੀ ਹੂੰ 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 ਬਿਲਕੁਲ। ਅਜੇ ਤਾਂ ਅਪ੍ਰੈਲ ਦੀ ਸਟਾਰਟਿੰਗ ਹੈ ਜੀ। ਬਿਲਕੁਲ। ਹੂੰ ਬਿਲਕੁਲ।
ਤੇ ਹੁਣ ਫਿਰ ਪੌਣੇ ਦੋ ਮਹੀਨਿਆਂ ਦੇ ਵਿੱਚ ਇੱਕ ਜੇਕਰ ਸਰਕਾਰ ਵੀ ਡਿੱਗ ਸਕਦੀ ਹੈ, ਮੁੱਖ ਮੰਤਰੀ ਗ੍ਰਿਫਤਾਰ ਹੋ ਗਏ ਤਾਂ ਫਿਰ ਅਧਿਕਾਰੀ ਵੀ ਗ੍ਰਿਫਤਾਰ ਹੋ ਸਕਦੇ ਨੇ।
ਹੂੰ ਹੂੰ ਬਿਲਕੁਲ
ਜਿਹੜੇ ਅਧਿਕਾਰੀ ਇਹ ਗ੍ਰਿਫਤਾਰ ਕਰਦੇ ਨੇ ਮੁੜ ਕੇ ਉਹੀ ਸਰਕਾਰੀ ਗਵਾਹ ਬਣ ਜਾਂਦੇ ਨੇ।
ਬਿਲਕੁਲ।
ਤੇ ਹੁਣ ਜਿਹੜੇ ਪੰਜਾਬ ਦੇ ਅਧਿਕਾਰੀ ਚਾਹ ਰਹੇ ਨੇ ਇਹ ਕਦੋਂ ਸਰਕਾਰੀ ਗਵਾਹ ਬਣ ਕੇ ਤੇ ਇਹ ਜਿਹੜੀਆਂ ਹੱਥਕੜੀ ਹੈ ਇਹ ਪੰਜਾਬ ਤੱਕ ਪਹੁੰਚ ਜਾਂਦੀ ਹੈ, ਇਹ ਵੀ ਬਹੁਤ ਜਲਦ ਹੋ ਸਕਦਾ।
ਹੂੰ ਹੂੰ ਬਿਲਕੁਲ।
ਸੋ ਇਸ ਕਰਕੇ ਇਹ ਮਾਮਲਾ ਜਿਹੜਾ ਇੱਥੇ ਨਹੀਂ ਰੁਕੇਗਾ। ਆਮ ਆਦਮੀ ਪਾਰਟੀ ਇਹ ਨਾ ਸੋਚੇ ਕਿ ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਵੀ ਨੇ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਮਾਮਲਾ ਠੰਡਾ ਪੈ ਜਾਏਗਾ ਜਾਂ ਫਿਰ ਚੋਣਾਂ ਤੱਕ ਇਹ ਮਾਮਲਾ ਟਲ ਜਾਏਗਾ, ਇੱਦਾਂ ਦਾ ਕੁਝ ਨਹੀਂ ਹੋਣ ਵਾਲਾ, ਕਿਉਂਕਿ ਈਡੀ ਦੀ ਪਲੈਨਿੰਗ ਬਹੁਤ ਤਗੜੀ ਹੈ ਤੇ ਈਡੀ ਦੀ ਪਲੈਨਿੰਗ ਦੇ ਉੱਤੇ ਜਾਂ ਫਿਰ ਜਿਹੜੀ ਪਾਰਟੀ ਦਾ ਨਾਮ ਲੱਗਦਾ ਉਹਦੇ ਇਸ਼ਾਰੇ ਦੇ ਉੱਤੇ ਕਿਸੇ ਸਮੇਂ ਵੀ ਗੇਮ ਜਿਹੜੀ ਆ ਉਹ ਘੁੰਮ ਸਕਦੀ ਹੈ।
ਬਿਲਕੁਲ। ਪੰਜਾਬ ਦੇ ਕਈ ਨੇਤਾ, ਮੈਂ ਹੁਣ ਐਕਸਾਈਜ਼ ਪਾਲਿਸੀ ਦੀ ਗੱਲ ਕਰ ਰਹੇ ਆਪਾਂ, ਤੇ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਹੋਈ ਹੈ, ਤੇ ਪਿੱਛੇ ਜੇ ਕਾਨਫਰੰਸ ਕੀਤੀ ਸੀ ਤੇ ਚੋਣ ਕਮਿਸ਼ਨ ਨੂੰ ਇੱਕ ਪੱਤਰ ਵੀ ਲਿਖਿਆ ਪੰਜਾਬ ਭਾਜਪਾ ਦੇ ਪ੍ਰਧਾਨ ਨੇ ਸੁਨੀਲ ਜਾਖੜ ਹੋਣਾ ਨੇ ਕਿ ਐਕਸਾਈਜ਼ ਪਾਲਿਸੀ ਨੂੰ ਹਾਮੀ ਭਰੀ ਆ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣੀ ਹੋ ਗਏ ਜਾਂ ਰਾਘਵ ਚੱਢੇ ਹੋਣੀ ਹੋ ਗਏ, ਤੇ ਕਿਤੇ ਨਾ ਕਿਤੇ ਵੱਡੇ ਨਾਮ ਇਹ ਵੀ ਲੱਗਦੇ ਨੇ ਈਡੀ ਦੇ ਘੇਰੇ ਦੇ ਵਿੱਚ ਆਉਣਗੇ।
ਹੂੰ ਹੂੰ ਦੇਖੋ, ਈਡੀ ਦੇ ਘੇਰੇ ਦੇ ਵਿੱਚ ਤੁਸੀਂ ਇੱਕ ਚੀਜ਼ ਸੋਚੋ ਕਿ ਜਦੋਂ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਚੱਲ ਰਿਹਾ ਸੀ ਜਿਮਨੀ ਚੋਣਾਂ ਦਾ, ਤਾਂ ਤੁਹਾਨੂੰ ਯਾਦ ਹੋਏਗਾ ਕਿ ਚੋਣ ਪ੍ਰਚਾਰ ਦੇ ਵਿੱਚ ਇੱਕ ਮਿੱਠੀ ਜਿਹੀ ਖਬਰ ਆਈ ਸੀ ਕਿ ਸੀਬੀਆਈ ਰਾਘਵ ਚੱਢਾ ਦੇ ਘਰ ਪਹੁੰਚ ਗਈ ਹੈ।
ਹੂੰ ਹੂੰ ਹੂੰ
ਹਾਲਾਂਕਿ ਮਨੀਸ਼ ਸਿਸੋਦੀਆ ਉਸ ਤੋਂ ਪਹਿਲਾਂ ਅਰੈਸਟ ਹੋ ਚੁੱਕੇ ਸੀਗੇ ਤੇ ਰਾਘਵ ਚੱਢੇ ਦੇ ਗਏ ਸੀ, ਤੇ ਰਾਘਵ ਚੱਢੇ ਨੂੰ ਜਿਹੜਾ ਸਾਈਡ ਤੇ ਕਰਕੇ ਉਸ ਤੋਂ ਬਾਅਦ ਆਈ ਸੰਜੇ ਸਿੰਘ, ਸੰਜੇ ਸਿੰਘ ਤੋਂ ਸਿੱਧਾ ਫਿਰ ਆਇਆ ਕੇਜਰੀਵਾਲ।
ਹੂੰ ਹੂੰ
ਤਾਂ ਇਹਦੇ ਵੀ ਬਹੁਤ ਸਾਰੇ ਮਤਲਬ ਨੇ ਆਪਣੇ ਕਿ ਹੁਣ ਕੇਜਰੀਵਾਲ ਤੋਂ ਬਾਅਦ ਰਾਘਵ ਚੱਢਾ ਚੱਕਣਗੇ ਜਾਂ ਫਿਰ ਰਾਘਵ ਚੱਢੇ ਦੀਆਂ ਜਿਹੜੀਆਂ ਅਫਵਾਹਾਂ ਉੱਡ ਰਹੀਆਂ ਨੇ ਤੇ ਰਾਘਵ ਚੱਢਾ ਜਿਸ ਹਿਸਾਬ ਦੇ ਨਾਲ ਗਾਇਬ ਹੋਏ ਨੇ ਅੱਖਾਂ ਦੇ ਆਪਰੇਸ਼ਨ ਦੇ ਹਨਾ ਲੈ ਕੇ, ਤੇ ਇਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ।
ਜੀ ਹੂੰ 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 ਬਿਲਕੁਲ ਬਿਲਕੁਲ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਕਿ ਉਹ ਵੀ ਵੱਡਾ ਧਮਾਕਾ ਕਰ ਸਕਦੇ ਨੇ, ਤੇ ਉਹ ਧਮਾਕਾ ਕਿਹੜਾ ਹੁੰਦਾ ਤੇ ਕੀ ਹੁੰਦਾ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਹੂੰ
ਪਰ ਕਿਤੇ ਨਾ ਕਿਤੇ ਮੁਸ਼ਕਲਾਂ ਆਮ ਆਦਮੀ ਪਾਰਟੀ ਦੀਆਂ ਇੱਥੇ ਖਤਮ ਹੋਣ ਵਾਲੀਆਂ ਨਹੀਂ। ਜਿਹੜਾ ਤੁਸੀਂ ਪੰਜਾਬ ਭਾਜਪਾ ਦੀ ਜ਼ਿਕਰ ਕੀਤਾ ਤਾਂ ਬਿਲਕੁਲ ਜਿਹੜੀ ਐਕਸਾਈਜ਼ ਪਾਲਿਸੀ ਦਿੱਲੀ ਦੇ ਵਿੱਚ ਲਾਗੂ ਕੀਤੀ ਗਈ ਸੀ, ਜਿਹਦਾ ਕਥਿਤ ਸ਼ਰਾਬ ਘੋਟਾਲੇ ਦਾ ਮਾਮਲਾ ਬਣ ਰਿਹਾ, ਉਹੀ ਸੇਮ ਪਾਲਿਸੀ ਪੰਜਾਬ ਦੇ ਵਿੱਚ ਆਈ ਹੈ।
ਹੂੰ ਹੂੰ
ਤੇ ਇਹੀ ਗੱਲਾਂ ਵੀ ਚੱਲ ਰਹੀਆਂ ਨੇ ਕਿ ਜਿਹੜੇ ਡੀਲਰ ਉੱਧਰ ਸੀ ਉਹੀ ਡੀਲਰ ਇੱਧਰ ਨੇ, ਤੇ ਜਿਹੜੇ ਪਾਰਟੀਆਂ ਦੇ ਨਾਮ ਚੱਲਦੇ ਨੇ ਚੱਡੇ ਉਹਨਾਂ ਦੇ, ਆਹ ਪੌਂਟੀ ਚੱਡੇ ਉਹਨਾਂ ਦੇ, ਤਾਂ ਫਿਰ ਉਹ ਇੱਧਰ ਵੀ ਕਹਿੰਦੇ ਉਹੀ ਪਾਰਟੀਆਂ ਸੀਗੀਆਂ, ਤੇ ਫਿਰ ਜੇਕਰ ਉੱਧਰ ਸੀਗੀਆਂ ਇੱਧਰ ਵੀ ਉਹੀ ਨੇ, ਪਾਲਿਸੀ ਵੀ ਉਹੀ ਹੈ, ਉੱਧਰ ਵਾਪਸ ਲੈ ਲਈ ਇੱਧਰ ਚੱਲ ਰਹੀ ਹੈ, ਤਾਂ ਫਿਰ ਕਾਰਵਾਈ ਜਿਹੜੀ ਹੈ ਉਹ ਇੱਥੇ ਵੀ ਆਏਗੀ।
ਇੱਧਰ ਨੇ ਬਿਲਕੁਲ। ਹੂੰ ਜੀ ਹੂੰ ਜੀ ਹੂੰ ਜੀ ਹੂੰ
ਤੇ ਫਿਰ ਹੁਣ ਇਹ ਇੱਧਰ ਵਾਲੇ ਮੁੱਖ ਮੰਤਰੀ ਵੀ ਇਹ ਕਹਿ ਸਕਦੇ ਆ ਕਿ ਮੇਰੇ ਕੋਲ ਡਿਪਾਰਟਮੈਂਟ ਨਹੀਂ, ਮੇਰੇ ਸਾਈਨ ਨਹੀਂ ਹੋਏ, ਤੇ ਇਹ ਚੀਜ਼ਾਂ ਚੱਲਦੀਆਂ ਹੀ ਰਹਿਣਗੀਆਂ। ਪਰ ਹਾਂ, ਜੇਕਰ ਉਧਰ ਦਿੱਲੀ ਵਾਲੀ ਪਾਰਟੀ ਦੇ ਮੁਖੀ ਉਹ ਨੇ ਤਾਂ ਫਿਰ ਪੰਜਾਬ ਵਾਲੀ ਪਾਰਟੀ ਦੇ ਫਿਰ ਮੁਖੀ ਭਗਵੰਤ ਮਾਨ ਨੇ।
ਹੂੰ
ਤੇ ਇਸ ਕਰਕੇ ਜਿਹੜਾ ਸੇਕ ਹੈ ਇਹ ਕਿਸ ਲੈਵਲ ਤੱਕ ਜਾਏਗਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਏਗਾ।
ਜੀ ਬਿਲਕੁਲ।
ਪਰ ਇਹ ਨਾ ਸੋਚੋ ਕਿ ਚੋਣਾਂ ਤੱਕ ਸ਼ਾਇਦ ਠੰਡਾ ਰਹੇ। ਚੋਣਾਂ ਦੇ ਵਿੱਚ ਵੀ ਦੋ ਮਹੀਨੇ ਪਏ ਨੇ ਪੰਜਾਬ ਦੀਆਂ ਚੋਣਾਂ ਦੇ ਵਿੱਚ, ਮੈਂ ਹਜੇ ਵੀ ਕਹਿ ਰਿਹਾ ਪੌਣੇ ਦੋ ਮਹੀਨੇ, ਤੇ ਪੌਣੇ ਦੋ ਮਹੀਨੇ ਕਿਸੇ ਕਾਰਵਾਈ ਦੇ ਲਈ ਬਹੁਤ ਹੁੰਦੇ ਨੇ।
ਬਿਲਕੁਲ ਬਿਲਕੁਲ। ਹੂੰ ਦੋ ਢਾਈ ਘੰਟਿਆਂ ਦੇ ਵਿੱਚ ਪੁੱਛਗਿੱਛ ਕਰਕੇ ਤੇ ਗ੍ਰਿਫਤਾਰੀ ਕਰ ਲਈ ਸੀ।
ਦੋ, ਹਾਂ ਬਿਲਕੁਲ। ਸੋ ਨਹੀਂ, ਪਹਿਲਾਂ ਨੌ ਸੰਮਣ ਵੀ ਆਏ ਸੀ ਨਾ, ਦੋ ਦੋ ਤਿੰਨ ਮਹੀਨੇ ਦਾ ਸਮਾਂ ਵੀ ਲੱਗਾ ਨਾ।
ਨੋ ਸਮਾਂ ਨਾ ਨਾ ਨਾ, ਮੈਂ ਜਿਵੇਂ ਗੱਲ ਕਹਿ ਸਕਦੇ ਆਪਾਂ ਕਿ ਕਾਰਵਾਈ ਕਰਨ ਤੇ ਜਦੋਂ ਆ ਹੀ ਗਏ ਕਾਰਵਾਈ ਕਰਨ ਤੇ, ਤੇ ਫਿਰ ਦੋ ਘੰਟੇ।
ਹਾਂ ਹਾਂ, ਆ ਹੀ ਗਏ ਕਰੇ ਤੇ ਤੇ ਫਿਰ ਉਹ ਤਾਂ ਦੋ ਘੰਟੇ ਦਾ ਵੀ ਨਹੀਂ ਕੰਮ ਹੁੰਦਾ।
ਜੀ ਬਿਲਕੁਲ
ਉਹ ਦੋ ਘੰਟੇ ਵਿੱਚ ਵੀ ਉਹਨਾਂ ਨੇ ਇਹ ਕੀਤਾ ਹੋਣਾ ਕਿ ਪਹਿਲਾਂ ਸਾਰਾ ਘਰ ਸਰਚ ਕੀਤਾ ਹੋਣਾ, ਇਹ ਦਿਖਾਣਾ ਵੀ ਹੁੰਦਾ ਹੈ ਕਿ ਅਸੀਂ ਇੰਨੇ ਘੰਟੇ ਤਲਾਸ਼ੀ ਲਈ, ਇੰਨੇ ਘੰਟੇ ਸਵਾਲ ਕੀਤੇ।
ਜੀ। ਪਰ ਸੁਖਪਾਲ ਸਿੰਘ ਖਹਿਰਾ ਕੁਝ ਹੋਰ ਕਹਿੰਦੇ ਨਜ਼ਰ ਆਉਂਦੇ ਸੀ ਇਸ ਗ੍ਰਿਫਤਾਰੀ ਤੇ।
ਹਾਂ ਹਾਂ, ਦੇਖੋ ਸਾਰਿਆਂ ਦੇ ਆਪਣੇ ਪੁਆਇੰਟ ਨੇ।
ਜੀ
ਸੁਖਪਾਲ ਸਿੰਘ ਖਹਿਰਾ ਇੱਕ ਵਾਰ ਇਸ ਮਾਮਲੇ ਦੇ ਵਿੱਚ ਸੰਤਾਪ ਹੰਢਾ ਚੁੱਕੇ ਨੇ, ਠੀਕ ਹੈ, ਸੁਖਪਾਲ ਸਿੰਘ ਖਹਿਰਾ ਦੇ ਲਈ।
ਜੀ ਬਿਲਕੁਲ।
ਪਰ ਇੱਕ ਗੱਲ ਹੈ ਕਿ ਸੁਖਪਾਲ ਸਿੰਘ ਖਹਿਰਾ ਦੇ ਲਈ ਜਿੰਨੀ ਸੂਟੇਬਲ ਜੇਲ੍ਹ ਰਹੀ, ਤੁਸੀਂ ਇਹ ਦੇਖੋ ਕਿ ਦੋ ਹਜ਼ਾਰ ਪੰਦਰਾਂ ਮਾਮਲੇ ਦੇ ਵਿੱਚ ਜਦੋਂ ਜੇਲ੍ਹ ਗਏ ਸੀਗੇ, ਉਸ ਤੋਂ ਬਾਅਦ ਨਿਕਲੇ ਤਾਂ ਵਿਧਾਇਕ ਬਣੇ, ਇਸ ਵਾਰੀ ਨਿਕਲੇ ਤਾਂ ਫਿਰ ਵਿਧਾਇਕ ਬਣੇ, ਤੇ ਹੁਣ ਜਦੋਂ ਇਸ ਵਾਰੀ ਨਿਕਲੇ ਤਾਂ ਇਸ ਵਾਰੀ ਸਾਂਸਦ ਬਣਨਗੇ, ਠੀਕ ਹੈ।
ਹੂੰ ਹੂੰ ਜੀ ਬਿਲਕੁਲ। ਹੂੰ ਬਿਲਕੁਲ। ਸਾਂਸਦ ਬਣਨਗੇ, ਬਿਲਕੁਲ ਬਿਲਕੁਲ।
ਤਾਂ ਉਹਨਾਂ ਦੇ ਲਈ ਜਿਹੜਾ ਜੇਲ੍ਹ ਹੈ ਉਹ ਇੱਕ ਕਹਿੰਦੇ ਹੈ, ਆਮ ਆਦਮੀ ਪਾਰਟੀ ਦੇ ਲਈ ਵੀ ਨਹੀਂ, ਅਸੀਂ ਅਸੀਂ ਇਹ ਨਹੀਂ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਲਈ ਇਹ ਕੋਈ ਚੜ੍ਹਤ ਵਾਲੀ ਗੱਲ ਨਹੀਂ।
ਹੂੰ
ਜੇਕਰ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਰਿਪਰੈਜ਼ੈਂਟ ਉੱਦਾਂ ਕਰੇ ਤਾਂ ਆਮ ਆਦਮੀ ਪਾਰਟੀ ਦੇ ਲਈ ਵੀ ਜੇਲ੍ਹ ਜਿਹੜੀ ਆ ਉਹ ਇੱਕ ਫਾਇਦਾ ਦਾ ਸੌਦਾ ਸਾਬਤ ਹੋ ਸਕਦੀ ਆ, ਵੱਡੇ ਬਣ ਕੇ ਨਿਕਲ ਸਕਦੇ ਨੇ।
ਹੂੰ ਹੂੰ
ਪਰ ਇਹ ਕਿੰਨਾ ਕੁ ਕਰਨਗੇ, ਕਿੰਨਾ ਕੁ ਨਹੀਂ, ਜਾਂ ਫਿਰ ਕਿਸ ਤਰੀਕੇ ਦਾ ਤੁਹਾਨੂੰ ਫਿਰ ਇਹ ਵੀ ਇੱਕ ਜਿਹੜੀ ਸਾਹਮਣੇ ਵਾਲੀ ਪਾਰਟੀ ਹੈ ਉਹਦੇ ਉਹਦੇ I T cell ਦੀਆਂ ਤਾਂ ਗੱਲਾਂ ਬਹੁਤ ਫੇਮਸ ਨੇ, ਤੇ ਫਿਰ ਉਹ ਪਰਸੈਪਸ਼ਨ ਲੋਕਾਂ ਦੀ ਬਣਨ ਦਿੰਦੇ ਕਿ ਨਹੀਂ ਬਣਨ ਦਿੰਦੇ, ਉਹ ਵੀ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਹੈ।
ਹੂੰ ਜੀ ਬਿਲਕੁਲ। ਹੂੰ ਜੀ।
ਪਰ ਜਿਹੜੀ ਆਪਾਂ ਗੱਲ ਕੀਤੀ ਹੈ ਕਿ ਜਾਇਦਾਦ ਹੁਣ ਅਟੈਚ ਹੋਏਗੀ, ਤੇ ਆਉਣ ਵਾਲੇ ਸਮਿਆਂ ਦੇ ਵਿੱਚ ਜੇਕਰ ਈਡੀ ਨੂੰ ਲੱਗਾ ਤਾਂ ਈਡੀ ਫਿਰ ਕੁਰਕ ਕਰਨ ਦੀ ਵੀ ਪਟੀਸ਼ਨ ਜਿਹੜੀ ਉਹ ਪਾ ਸਕਦੀ ਹੈ।
ਹੂੰ ਜੀ।
ਤੇ ਈਡੀ ਦਾ ਜਿਹੜਾ ਪਟੀਸ਼ਨ ਤੋਂ ਬਾਅਦ ਜੇਕਰ ਅਦਾਲਤ ਨੇ ਹੁਕਮ ਦੇ ਦਿੱਤੇ ਤਾਂ ਆਮ ਆਦਮੀ ਪਾਰਟੀ ਪਹਿਲਾਂ ਕਥਿਤ ਸ਼ਰਾਬ ਘੋਟਾਲਾ ਤੇ ਫਿਰ ਹੁਣ ਜਿਹੜੇ ਚਾਰ ਛਿੱਲੜ ਨੇ ਉਹ ਵੀ ਜਾਂਦੇ ਲੱਗਣਗੇ।
ਹੂੰ ਹੂੰ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਵਿਵੇਕ।
ਧੰਨਵਾਦ ਜੀ।
ਤੇ ਇਹ ਇੰਨੀ ਮਤਲਬ ਗੱਲ ਜੇ ਕਰੀਏ ਕਿ ਆਮ ਆਦਮੀ ਪਾਰਟੀ ਦੀ ਤੇ ਹੁਣ ਈਡੀ ਨੇ ਹੋਰ ਇੱਕ ਰਾਹ ਅਪਣਾ ਲਿਆ, ਕਿਤੇ ਨਾ ਕਿਤੇ ਜ਼ਰੂਰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ, ਸੀਨੀਅਰ ਕੀ ਬਾਕੀ ਲੀਡਰਾਂ ਨੂੰ ਵੀ ਇਹ ਡਰ ਜ਼ਰੂਰ ਸਤਾਉਣ ਲੱਗਿਆ। ਜਿਸ ਤਰ੍ਹਾਂ ਪਹਿਲਾਂ ਬਿਆਨ ਦਿੱਤੇ ਜਾਂਦੇ ਸਨ ਕਿ ਸਾਡੀ ਸਰਕਾਰ ਟੁੱਟੂਗੀ, ਸਾਡੀ ਸਰਕਾਰ ਡੇਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਿਹੜੇ ਹਿਸਾਬ ਨਾਲ ਕਾਰਵਾਈ ਹੋ ਰਹੀ ਹੈ, ਜਿਹੜੇ ਹਿਸਾਬ ਨਾਲ ਬਿਆਨ ਅਦਾਲਤਾਂ ਦੇ ਵਿੱਚ ਚੱਲ ਰਹੇ ਨੇ, ਦਲੀਲਾਂ ਅਪੀਲਾਂ ਚੱਲ ਰਹੀਆਂ ਨੇ, ਵਕੀਲਾਂ ਦੇ ਵੱਲੋਂ ਵੀ ਪੱਖ ਪੂਰਿਆ ਜਾ ਰਿਹਾ ਹੈ, ਤੇ ਜਿਹੜੀ ਪੂਰੀ ਮਾਮਲੇ ਦੇ ਵਿੱਚ ਜੇ ਕਿਤੇ ਸਰ ਜਿਹੜੀ ਈਡੀ ਹੈ ਇਹਨਾਂ ਦੀ ਜਾਇਦਾਦ ਅਟੈਚ ਕਰਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੁਰਕ ਵੀ ਕੀਤੀ ਜਾਵੇਗੀ। ਤੇ ਉਹੀ ਸੇਕ ਜਿਹੜਾ ਦਿੱਲੀ ਦੇ ਵਿੱਚ ਲੱਗਾ, ਜਿਹੜੀ ਅੱਗ ਕਹਿ ਸਕਦੇ ਹਾਂ ਕਿ ਦਿੱਲੀ ਦੇ ਵਿੱਚ ਲੱਗੀ, ਉਹਦਾ ਸੇਕ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਜ਼ਰੂਰ ਲੱਗੇਗਾ। ਪਰ ਕਿਤੇ ਨਾ ਕਿਤੇ ਜਿਹੜੀ ਇਹ ਮਾਮਲੇ ਦੇ ਵਿੱਚ ਜਿੰਨੀ ਜਾਂਚ ਜਲਦੀ ਨਿਬੜ ਜਾਵੇ, ਕਿਉਂਕਿ ਇਲੈਕਸ਼ਨ ਅਜੇ ਜੇ ਕਹਿ ਲਈਏ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਪੈਣੀ ਹੈ ਤੇ ਇੱਕ ਜੂਨ ਨੂੰ ਹਜੇ ਬੜਾ ਟਾਈਮ ਹੈ, ਇੱਕ ਕਾਰਵਾਈ ਕਰਨੀ ਹੋਵੇ ਇੱਕ ਦੋ ਘੰਟਿਆਂ ਦੇ ਵਿੱਚ ਹੀ ਕਾਰਵਾਈ ਤਗੜੀ ਹੋ ਜਾਂਦੀ ਹੈ। ਸੋ ਪੂਰਾ ਮਾਮਲਾ ਬੜਾ ਪੋਚ ਪੋਚ ਕੇ ਟਾਈਮ ਪੋਜ ਪੋਜ ਕੇ ਪੱਬ ਰੱਖਣ ਦਾ ਸਮਾਂ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵਾਸਤੇ।
ਕਰ ਕਰ ਹਰਾ
ਚਿੱਠੀ ਜਿਹੜੀ ਹੈ ਸੁਨੀਲ ਜਾਖੜ ਹੋਣੀ ਚੋਣ ਕਮਿਸ਼ਨ ਨੂੰ ਪਹਿਲਾਂ ਹੀ ਲਿਖ ਚੁੱਕੇ ਆ ਕਿ ਜਿਹੜੀ ਦਿੱਲੀ ਐਕਸਾਈਜ਼ ਪਾਲਿਸੀ ਹੀ ਉਹੀ ਪੰਜਾਬ ਦੇ ਵਿੱਚ ਲਾਗੂ ਕਰ ਦਿੱਤੀ ਹੈ। ਸੋ ਭਵਿੱਖ ਆਮ ਆਦਮੀ ਪਾਰਟੀ ਦਾ ਕਿਹੋ ਜਿਹਾ ਨਜ਼ਰ ਆ ਰਿਹਾ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਈਡੀ ਦੀ ਕਾਰਵਾਈ ਜਾਂ ਇਹਨਾਂ ਦੇ ਨੇਤਾਵਾਂ ਦੇ ਜਿਹੜੇ ਕੀਤੇ ਜਿਹੜੇ ਕਾਰਨਾਮੇ ਨੇ ਉਹਨਾਂ ਤੋਂ ਪਤਾ ਲੱਗ ਹੀ ਜਾਵੇਗਾ ਕਿ ਈਡੀ ਕਿਹੜੇ ਕਦਮ ਚੱਕਦੀ ਹੈ, ਕਿੱਥੇ ਅਟੈਚ ਕਰਦੀ ਹੈ, ਕਿੱਥੇ ਕੁਰਕ ਕਰਦੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਸਾਫ਼ ਤੇ ਸਪਸ਼ਟ ਹੋ ਜਾਵੇਗਾ। ਪਰ ਇੱਕ ਗੱਲ ਹੋਰ ਹੈ ਵਿਵੇਕ, ਜਿਵੇਂ ਕਿ ਪਿੱਛੇ ਜੇ ਇੱਕ ਸਰਵੇ ਆਇਆ ਸੀ ਕਿ ਈਡੀ ਦੇ ਵੱਲੋਂ ਕੁੱਲ ਹੁਣ ਤੱਕ ਜੇ ਇਕਵੰਜਾ ਸੌ ਸੱਠ ਮਾਮਲੇ ਇੱਕ ਸਾਲ ਦੇ ਵਿੱਚ ਜੇ ਦਰਜ ਕਰਦੇ ਆ ਤੇ ਉਹਦੇ ਵਿੱਚੋਂ ਮਸਾਂ ਚੌਵੀ ਕੁ ਕੇਸਾਂ ਦੇ ਵਿੱਚ ਉਹਨਾਂ ਨੇ ਦੋਸ਼ ਸਾਬਤ ਕਰ ਪਏ ਆ।
ਜੀ। ਹੂੰ
ਸੋ ਬੜਾ ਤਕੜਾ ਮਾਮਲਾ, ਸੁਪਰੀਮ ਕੋਰਟ ਦੇ ਵਿੱਚ ਵੀ ਮਾਮਲੇ ਚੱਲਦੇ ਰਹਿੰਦੇ ਨੇ, ਤਰੀਕਾਂ ਭੁਗਤਣਗੇ ਜਿੰਨੇ ਦੇਰ ਤੱਕ ਬਰੀ ਨਹੀਂ ਹੁੰਦੇ,
ਇਹ ਵੀ ਇਹ ਵੀ ਇੱਕ ਸਰਵੇ ਆਇਆ ਸੀਗਾ ਕਿ ਮੋਸਟਲੀ ਜਿਹੜੇ ਨੇ ਵਿਰੋਧੀ ਧਿਰਾਂ ਦੇ ਮਾਮਲੇ।
ਵਿਰੋਧੀ ਧਿਰਾਂ ਦੇ ਮਾਮਲੇ ਨੇ। ਸੋ
ਸੋ ਇਹ ਤਾਂ ਗੱਲ ਹੈ ਕਿ ਜਿਹਦੀ ਜਿਹਦਾ ਡੰਡਾ ਉਹਦੀ ਮੱਝ ਹੈ, ਤੇ ਇਹੀ ਹੈ ਨਾ ਫਿਰ ਤੇਰਾ ਇਸ਼ਕ ਨਚਾਉਂਦਾ ਵੀ ਮੈਂ ਤਾਂ ਨੱਚਦੀਆਂ ਸਾਈਆਂ।
ਜੀ ਬਿਲਕੁਲ, ਜੀ ਬਿਲਕੁਲ ਬਿਲਕੁਲ,
ਸੋ ਫਿਰ ਉਹ ਸਿਰ ਦੇ ਸਾਈਂ ਜਿੱਦਾਂ ਹੁੰਦੇ ਨੇ, ਫਿਰ ਉਹ ਉਦਾਂ ਹੀ ਨਚਾਉਂਦੇ ਨੇ।
ਜੀ ਬਿਲਕੁਲ। ਤੇ ਇਹ ਜਿਹੜੀ ਤੁਹਾਨੂੰ ਜਾਣਕਾਰੀ ਹੈ, ਜਿਹੜੀ ਵਿਚਾਰ ਚਰਚਾ ਤੁਹਾਨੂੰ ਕਿਵੇਂ ਦੀ ਲੱਗੀ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਨਾ, ਆਪਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣਾ। ਫਿਰ ਹਾਜ਼ਰ ਹੋਵਾਂਗੇ ਕੋਈ ਨਵਾਂ ਮੁੱਦਾ, ਨਵੇਂ ਮੁੱਦੇ ਦੇ ਉੱਤੇ ਚਰਚਾ ਨੂੰ ਲੈ ਕੇ। ਜੁੜੇ ਰਹਿਣਾ Sky News Punjab ਦੇ ਨਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।